ਭਾਈ ਵੀਰ ਸਿੰਘ ਜੀ ਦੀ ਕਵਿਤਾ ਰੋਹ ਰੁੱਖ। ਸਾਗਰ ਪੁੱਛਦਾ ਨਦੀਏ, ਸਾਰੇ ਬੂਟੇ ਬੂਟੀਆਂ ਲਿਆਵੇਂ, ਪਰ ਨਾ ਕਦੀ ਬੈਂਤ ਦਾ ਬੂਟਾ ਇੱਥੇ ਆਣ ਪੁਚਾਵੇਂ। ਨਦੀ ਆਖਦੀ, ਆਕੜ ਵਾਲੇ ਸਭ ਬੂਟੇ ਪੱਟ ਸਕਾਂ, ਪਰ ਜੋ ਝੁਕੇ ਵਗੇ ਰੋਹ ਰੁੱਖ ਨੂੰ ਪੇਸ਼ ਨਾ ਉਸ ਦੇ ਜਾਵਾਂ ਜਾਵੇ। ਅਤੇ ਜੋ ਇਹ ਕਾਵਿ ਟੋਟਾ ਹੈ, ਸਾਡੀ ਆਧੁਨਿਕ ਪੰਜਾਬੀ ਕਵਿਤਾ ਕਾਵਿ ਸੰਗ੍ਰਹਿ ਦੇ ਵਿੱਚੋਂ ਲਿਆ ਗਿਆ ਹੈ ਅਤੇ ਭਾਈ ਵੀਰ ਸਿੰਘ ਜੀ ਦੀ ਹੈ ਨਾ ਇੱਕ ਰੁਬਾਈ ਹੈ। ਇਹ ਰੁਬਾਈ ਦੀਆਂ ਕੁਝ ਸਤਰਾਂ ਨੇਗੀਆਂ ਅਤੇ ਇਹ ਰੁਬਾਈ ਦੇ ਵਿੱਚ ਜੋ ਭਾਈ ਵੀਰ ਸਿੰਘ ਜੀ ਨੇ, ਭਾਈ ਸਾਹਿਬ ਨੇ ਇਹ ਵਿਚਾਰ ਪੇਸ਼ ਕੀਤਾ ਹੈ ਕਿ ਜਿਹੜੇ ਲੋਕ ਨੇ, ਜੇਕਰ ਉਹ ਸਮੇਂ ਦੇ ਰੋਹ ਰੁੱਖ ਦੇ ਅਨੁਸਾਰ ਹੈ ਨਾ ਆਪਣੇ ਆਪ ਨੂੰ ਢਾਲ ਲੈਂਦੇ ਨੇ, ਤਾਂ ਕਹਿੰਦੇ ਉਹਨਾਂ ਨੂੰ ਤਤਕਾਲੀ ਰਾਜਨੀਤਿਕ ਸੱਤਾ ਦੇ ਵਿੱਚ ਕੋਈ ਵੀ ਖਤਰਾ ਨਹੀਂ ਹੁੰਦਾ। ਪਰ ਜਿਹੜੇ ਲੋਕ ਆਪਦੇ ਆਪ ਨੂੰ ਇਸ ਤਰ੍ਹਾਂ ਨਹੀਂ ਢਾਲਦੇ, ਉਸ ਤੋਂ ਬਾਗੀ ਉਲਟ ਹੋ ਜਾਂਦੇ ਨੇ, ਵਿਰੋਧੀ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਕਹਿੰਦੇ ਤਤਕਾਲੀ ਰਾਜਨੀਤਿਕ ਸੱਤਾ ਨਸ਼ਟ ਕਰ ਦਿੰਦੀ ਹੈ। ਅਤੇ ਇਹ ਸਤਰਾਂ ਦੀ ਵਿਆਖਿਆ ਇਸ ਤਰ੍ਹਾਂ ਹੈ। ਇਸ ਕਵਿਤਾ ਦੇ ਵਿੱਚ ਜਿਹੜਾ ਸਾਗਰ ਹੈ, ਜੋ ਸਾਗਰ ਹੈ, ਉਹ ਭਾਈ ਵੀਰ ਸਿੰਘ ਨੇ ਇਸ ਨੂੰ, ਸਾਗਰ ਨੂੰ ਸਮਕਾਲੀ ਰਾਜਨੀਤਿਕ ਸੱਤਾ, ਅੰਗਰੇਜ਼ ਸਾਮਰਾਜ ਦਾ ਚਿੰਨ੍ਹ ਦੱਸਿਆ ਹੈ ਅਤੇ ਜੋ ਨਦੀ ਹੈ ਉਸ ਨੂੰ ਕਾਰਜਪਾਲਿਕਾ ਅਤੇ ਪੁਲਿਸ ਅਤੇ ਫੌਜ ਦੱਸਿਆ ਹੈ, ਠੀਕ ਹੈ, ਉਸ ਦਾ ਰੂਪ ਦੱਸਿਆ ਹੈ। ਰਾਜਨੀਤਿਕ ਸੱਤਾ ਰੂਪੀ ਸਾਗਰ, ਕਹਿੰਦੇ ਜਿਹੜਾ ਰਾਜਨੀਤੀ ਰੂਪ ਹੈ ਨਾ, ਸੱਤਾ ਰੂਪੀ ਜਿਹੜਾ ਸਾਗਰ ਹੈ, ਉਹ ਆਪਣੀਆਂ ਨੀਤੀਆਂ ਅਤੇ ਕਾਨੂੰਨਾਂ ਨੂੰ ਲਾਗੂ ਕਰਵਾਉਣ ਦੇ ਲਈ ਕਹਿੰਦੇ ਨਦੀ ਰੂਪੀ ਕਾਰਜਪਾਲਿਕਾ ਨੂੰ ਪੁੱਛਦਾ ਹੈ। ਇਸ ਤਰ੍ਹਾਂ ਸਾਗਰ ਨਦੀ ਨੂੰ ਪੁੱਛਦਾ ਹੈ ਕਿ ਕਹਿੰਦੇ ਜਿਹੜੀ ਨਦੀ ਹੈ, ਉਹ ਕਹਿੰਦੇ ਹਰ ਬੂਟੇ ਨੂੰ ਹੈ ਨਾ, ਹਰ ਬੂਟੇ ਬੂਟੇ ਨੂੰ ਆਪਣੀ ਤਾਕਤ ਨਾਲ ਪੱਟ ਕੇ ਕਹਿੰਦੇ ਉਸਦੇ ਕੋਲ, ਯਾਨੀ ਕਿ ਉਸਦੇ ਕੋਲ, ਮਤਲਬ ਕਿ ਸਾਗਰ ਕੋਲ ਲਿਆਉਣ ਦੀ ਕੀ ਰੱਖਦੀ ਹੈ? ਸਮਰੱਥਾ ਰੱਖਦੀ ਹੈ। ਅਰਥਾਤ ਕਹਿੰਦੇ ਉਹ ਹਰ ਇੱਕ ਮਨੁੱਖ ਨੂੰ ਫੜ ਕੇ ਹੈ ਨਾ ਆਪਣੇ ਕਾਬੂ ਵਿੱਚ ਕਰਦੀ ਹੈ ਅਤੇ ਉਸ ਕੋਲ ਲੈ ਆਉਂਦੀ ਹੈ। ਪਰ ਕਹਿੰਦੇ ਉਹ ਕਦੇ ਬੈਂਤ ਦੇ ਬੂਟੇ, ਅਰਥਾਤ ਇੱਕ ਵਿਸ਼ੇਸ਼ ਪ੍ਰਕਾਰ ਦੇ ਮਨੁੱਖਾਂ, ਪਰ ਉਹ ਕਹਿੰਦੇ ਫਿਰ ਉਹ ਬੈਂਤ ਰੂਪੀ ਹੈ ਨਾ ਵਿਸ਼ੇਸ਼ ਪ੍ਰਕਾਰ ਦੇ ਮਨੁੱਖਾਂ ਨੂੰ ਕਿਉਂ ਨਹੀਂ ਹੈ ਨਾ ਕੁਝ ਕਿਉਂ ਨਹੀਂ ਕਹਿੰਦੀ ਅਤੇ ਉਸਦੇ ਕੋਲ ਫੜ ਕੇ ਕਿਉਂ ਨਹੀਂ ਲੈ ਕੇ ਆਉਂਦੀ? ਕਹਿੰਦੀ ਇਸ ਦਾ ਕਾਰਨ ਪਤਾ ਕੀ ਹੈ? ਨਦੀ ਰੂਪੀ ਫਿਰ, ਯਾਨੀ ਕਿ ਨਦੀ ਰੂਪ ਆਪਾਂ ਕਿਹਨੂੰ ਮੰਨਿਆ ਸੀਗਾ? ਕਾਰਜਪਾਲਿਕਾ ਨੂੰ। ਉਹ ਫਿਰ ਉੱਤਰ ਦਿੰਦੀ ਹੈ ਕਿ ਜਿਹੜੇ ਸਾਰੇ ਮਨੁੱਖ ਨੇ ਨਾ, ਉਹ ਕਹਿੰਦੇ ਸਾਰੇ ਮਨੁੱਖ ਰੂਪੀ ਬੂਟਿਆਂ ਨੂੰ ਪੱਟ ਸਕਦੀ ਹੈ, ਪੁੱਟ ਸਕਦੀ ਹੈ ਅਤੇ ਉਸਦੇ ਅੱਗੇ ਜਿਹੜੇ ਆਕੜਦੇ ਨੇਗੇ ਹੈ ਨਾ, ਉਸਦੇ ਵਹਿਣ ਅੱਗੇ ਆਕੜਦੇ ਨੇ, ਝੁਕਦੇ ਨਹੀਂ ਹੈਗੇ। ਅਤੇ ਕਹਿੰਦੇ ਉਹ ਬੈਂਤ ਰੂਪੀ ਮਨੁੱਖਾਂ ਨੂੰ ਇਸ ਕਰਕੇ ਕੁਛ ਨਹੀਂ ਕਹਿੰਦੀ ਕਿਉਂਕਿ ਕਹਿੰਦੀ ਉਹ ਉਸਦੇ ਬੈਂਤ ਅੱਗੇ ਝੁਕ ਜਾਂਦੇ ਨੇ, ਉਸਦੇ ਰੋਹ ਰੁੱਖ ਦੇ ਮੁਤਾਬਕ ਆਪਣੇ ਆਪ ਨੂੰ ਢਾਲ ਲੈਂਦੇ ਨੇ। ਇਸ ਕਰਕੇ ਕਹਿੰਦੇ ਜਿਹੜੇ ਬਿਲਕੁਲ ਹੀ ਝੁਕ ਜਾਂਦੇ ਨੇ, ਇਸ ਕਰਕੇ ਉਹਨਾਂ ਨੂੰ ਕੁਛ ਨਹੀਂ ਕਹਿੰਦੀ। ਭਾਈ ਸਾਹਿਬ ਦਾ ਭਾਵ ਇਹੀ ਆ ਕਿ ਸਮਕਾਲੀ ਰਾਜਨੀਤੀ ਸੱਤਾ ਕਹਿੰਦੇ ਉਹਨਾਂ ਲੋਕਾਂ ਨੂੰ ਸਜ਼ਾਵਾਂ ਅਤੇ ਦੁੱਖ ਦਿੰਦੀ ਹੈ ਜਿਹੜੇ ਉਸਦੇ ਰੋਹ ਰੁੱਖ ਦੇ ਵਿਰੁੱਧ ਹੁੰਦੇ ਨੇ, ਜਿਹੜੇ ਉਸ ਤੋਂ ਬਾਗੀ ਹੁੰਦੇ ਨੇ। ਪਰ ਕਹਿੰਦੇ ਉਹਨਾਂ ਲੋਕਾਂ ਨੂੰ ਕੁਝ ਵੀ ਨਹੀਂ ਕਹਿੰਦੀ ਜਿਹੜੇ ਉਸਦੇ ਰੋਹ ਰੁੱਖ ਨੂੰ ਪਛਾਣ ਕੇ ਉਸਦੇ ਮੁਤਾਬਕ ਆਪਣੇ ਆਪ ਨੂੰ ਢਾਲ ਲੈਂਦੇ ਨੇ। ਅਤੇ ਇਸ ਤਰ੍ਹਾਂ ਇਹ ਰੁਬਾਈ ਦੇ ਵਿਚਲਾ ਵਿਚਾਰ ਇਹੀ ਹੈ ਕਿ ਉਹਨਾਂ ਨੂੰ ਆਪਣੀ ਅੰਗਰੇਜ਼ ਭਗਤੀ ਦਾ ਸੂਚਕ ਹੈ। ਇਹੀ ਕਹਾਣੀ ਦਾ ਕੇਂਦਰੀ ਭਾਵ ਵੀ ਮੰਨਿਆ ਜਾਂਦਾ ਹੈ ਅਤੇ ਇਹ ਰੁਬਾਈ ਸੀ ਜੋ ਕਿ ਭਾਈ ਵੀਰ ਸਿੰਘ ਜੀ ਦੀ ਲਿਖੀ ਹੋਈ ਹੈ। ਧੰਨਵਾਦ।